ਬਾਣੀ ਨਾਲ ਜੁੜੋ, ਸ਼ਬਦ ਨਾਲ ਜੁੜੋ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਆ ਬਸ ਮੈਂ ਧਾਰਨਾ ਪੜ੍ਹਾਂ, ਸੱਚੇ ਪਾਤਸ਼ਾਹ ਕਿਰਪਾ ਕਰ। ਜੁਗ ਜੁਗ ਸੋਭਾ ਹੋਵੇ ਹਰੀ ਦੇ ਭਗਤਾਂ ਦੀ, ਜੁਗ ਜੁਗ ਸੋਭਾ ਹੋਵੇ ਹਰੀ ਦੇ ਭਗਤਾਂ ਦੀ,
ਜੁਗ ਜੁਗ ਸੋਭਾ ਹੋਵੇ ਹਰੀ ਦੇ ਭਗਤਾਂ ਦੀ, ਜੁਗ ਜੁਗ ਸੋਭਾ ਹੋਵੇ ਹਰੀ ਦੇ ਭਗਤਾਂ ਦੀ, ਜੁਗ ਜੁਗ ਸੋਭਾ ਹੋਵੇ ਹਰੀ ਦੇ ਭਗਤਾਂ ਦੀ, ਜੁਗ ਜੁਗ ਸੋਭਾ ਹੋਵੇ ਹਰੀ ਦੇ ਭਗਤਾਂ ਦੀ,
ਜੁਗ ਜੁਗ ਸੋਭਾ ਹੋਵੇ, ਜੁਗ ਜੁਗ ਸੋਭਾ ਹੋਵੇ, ਬੋਲੋ
ਸੋਭਾ ਹੋਵੇ, ਜੁਗ ਜੁਗ ਸੋਭਾ ਹੋਵੇ, ਓ ਜੁਗ ਜੁਗ ਸੋਭਾ ਹੋਵੇ, ਜੁਗ ਜੁਗ ਸੋਭਾ ਹੋਵੇ, ਹੋਵੇ ਜੁਗ ਜੁਗ ਸੋਭਾ ਹੋਵੇ, ਜੁਗ ਜੁਗ ਸੋਭਾ ਹੋਵੇ, ਜੁਗ ਜੁਗ ਸੋਭਾ ਹੋਵੇ,
ਜੁਗ ਜੁਗ ਸੋਭਾ ਹੋਵੇ ਹਰੀ ਦੇ ਭਗਤਾਂ ਦੀ, ਜੁਗ ਜੁਗ ਸੋਭਾ ਹੋਵੇ
ਹਰੀ ਦੇ ਭਗਤਾਂ ਦੀ।
ਵਿੱਚ ਦੀਵਾਨ ਸਜਾਏ ਗਏ ਹਨ। ਸਾਰੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਆਪਣੇ ਵਿੱਚ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਜੀ, ਸਮੂਹ ਕੌਂਸਲਰ, ਉਹ ਵੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਲਾਕੇ ਦੀਆਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ, ਪ੍ਰਧਾਨ ਗੁਰਦੀਪ ਸਿੰਘ ਈਟੀਓ ਜੀ ਸਰ ਹਰਦੀਪ ਸਿੰਘ ਜੀ ਮੁੰਡੀਆਂ ਦਾ ਸਨਮਾਨ ਕਰਨਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਮੂਹ ਕੌਂਸਲਰ ਸਾਹਿਬਾਨ ਕੁਲਵਿੰਦਰ ਸਿੰਘ ਜੀ ਕਾਲਾ, ਮੀਤ ਪ੍ਰਧਾਨ ਜੀ, ਉਹ ਵੀ ਆ ਜਾਓ। ਸਵਰਨ ਕੁਮਾਰ ਸੋਨੀ ਜੀ, ਟਰੱਕ ਯੂਨੀਅਨ ਪ੍ਰਧਾਨ, ਉਹ ਵੀ ਆ ਜਾਓ ਜੀ। ਭੋਲਾ ਮੰਗੜ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਸਨਮਾਨ ਲੈ ਲਓ ਜੀ। ਬਾਬੂ ਓਮ ਪ੍ਰਕਾਸ਼ ਜੀ, ਰਾਜੀ ਵੀਰ ਜੀ, ਹੇਮਰਾਜ ਰਾਜੀ ਜੀ, ਉਹ ਵੀ ਆ ਕੇ ਸਨਮਾਨ ਲੈ ਲਓ ਜੀ। ਕੁਲਦੀਪ ਸਿੰਘ ਜੀ, ਕੁਲਦੀਪ ਐਰੀ ਜੀ, ਬਲਾਕ ਪ੍ਰਧਾਨ।
ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਆਈਆਂ ਸੰਗਤਾਂ ਧੰਨਵਾਦ ਕਰਨਗੇ।
ਧੰਨ ਧੰਨ ਸ੍ਰੀ ਸਤਿਗੁਰੂ ਮਹਾਰਾਜ ਰਵਿਦਾਸ ਮਹਾਰਾਜ ਜੀ ਦੇ ਅੱਜ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਕੀਰਤਨ ਹੋਇਆ। ਸੋ ਪੂਰਾ ਸਾਹਨੇਵਾਲ ਦੀ ਸੰਗਤ ਇੱਥੇ ਅੱਜ ਮੰਡੀ ਦੇ ਵਿੱਚ ਇਕੱਤਰ ਹੋ ਕੇ ਉਹਨਾਂ ਨੇ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ। ਸੋ ਅਸੀਂ ਵੀ ਪਹੁੰਚੇ, ਬਹੁਤ ਖੁਸ਼ੀ ਹੋਈ। ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਾਂ ਕਿ ਅੱਜ ਦੇ ਦਿਨ ਤੇ ਪੂਰੀ ਸੰਗਤ ਦੇ ਦਰਸ਼ਨ ਹੋਏ, ਗੁਰਬਾਣੀ ਸੁਣਨ ਦਾ ਮੌਕਾ ਮਿਲਿਆ, ਸ਼ਬਦ ਕੀਰਤਨ ਸੁਣਨ ਦਾ ਮੌਕਾ ਮਿਲਿਆ। ਸੋ ਪਰਮਾਤਮਾ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸਾਹਨੇਵਾਲ ਸ਼ਹਿਰ ਤੇ ਖਾਸ ਕਰਕੇ ਮਾਲਕ ਅੱਗੇ ਬੇਨਤੀ ਕੀਤੀ ਹੈ ਕਿ ਜਿਹੜਾ ਸਾਹਨੇਵਾਲ ਪੂਰਾ ਹਲਕਾ ਸਾਹਨੇਵਾਲ ਹੈ ਵੀ ਐਡੀ ਕਿਰਪਾ ਕਰੇ ਕਿ ਪੂਰੇ ਪੰਜਾਬ 'ਚ ਪਿਆਰ ਵਿੱਚ ਵੀ, ਵਿਕਾਸ ਵਿੱਚ ਵੀ ਪਹਿਲੇ ਨੰਬਰ ਤੇ ਆਵੇ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਅੱਜ ਰਵਿਦਾਸ ਸਭਾ ਸਾਹਨੇਵਾਲ ਵੱਲੋਂ ਇੱਕ ਬਹੁਤ ਹੀ ਤਿੰਨ ਦਿਨਾਂ ਪ੍ਰੋਗਰਾਮ ਜਿਹੜਾ ਸਾਡਾ ਚੱਲਦਾ ਸੀ, ਅੱਜ ਸਮਾਪਤੀ ਕੀਤੀ ਗਈ ਆ। ਰਵਿਦਾਸ ਮਹਾਰਾਜ ਜਨਮ ਦਿਨ ਦੀ ਖੁਸ਼ੀ ਵਿੱਚ ਪਹਿਲਾਂ ਸਾਡੇ ਪ੍ਰਭਾਤ ਫੇਰੇ ਚੱਲੀ ਸਾਹਨੇਵਾਲ ਵਿਖੇ, ਉਸ ਤੋਂ ਬਾਅਦ ਫਿਰ ਅਸੀਂ ਨਗਰ ਕੀਰਤਨ ਸੰਡੇ ਨੂੰ ਕੱਢਿਆ। ਉਸ ਤੋਂ ਬਾਅਦ ਗੁਰੂ ਅਖੰਡ ਪਾਠ ਸਾਹਿਬ ਦੇ ਅੱਜ ਸੰਪੂਰਨ ਭੋਗ ਪਾਏ ਗਏ ਨੇ, ਜਿਸ ਵਿੱਚ ਸਾਰੇ ਹੀ ਇਲਾਕੇ ਦੀ ਸੰਗਤ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮੰਤਰੀ ਪੰਜਾਬ ਨੇ ਇੱਥੇ ਹਾਜ਼ਰੀ ਭਰੀ ਆ ਅਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ। ਅਤੇ ਗੁਰੂ ਰਵਿਦਾਸ ਮਹਾਰਾਜ ਦੇ ਬਾਣੀ ਦੇ ਸੰਬੰਧ ਵਿੱਚ ਉਹਨਾਂ ਨੇ ਵਿਆਖਿਆ ਵੀ ਕੀਤੀ ਆ ਅਤੇ ਬਿਕਰਮ ਸਿੰਘ ਬਾਜਵਾ ਜੀ ਕਾਂਗਰਸ ਵੱਲੋਂ ਵੀ ਇੱਥੇ ਹਾਜ਼ਰ ਹੋਏ ਨੇ, ਉਹਨਾਂ ਨੇ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ ਨੇ। ਅਤੇ ਹੋਰ ਵੀ ਸਾਡੇ ਸਾਹਨੇਵਾਲ ਦੇ ਪ੍ਰਧਾਨ, ਕੌਂਸਲ, ਨਗਰ ਕੌਂਸਲ ਦੇ ਪ੍ਰਧਾਨ, ਕੌਂਸਲਰ ਸਾਹਿਬਾਨ ਅਤੇ ਹੋਰ ਵੀ ਬਹੁਤ ਸਾਡੇ ਧਾਰਮਿਕ ਸ਼ਖਸੀਅਤਾਂ, ਗੁਰਦੁਆਰਾ ਰੇਰੂ ਸਾਹਿਬ ਦੇ ਪ੍ਰਧਾਨ ਅਤੇ ਹੋਰ ਵੀ ਜਿੰਨੇ ਸਾਡੇ ਸੰਸਥਾਵਾਂ ਨੇ, ਸਾਰਿਆਂ ਦੇ ਪ੍ਰਧਾਨ ਸਾਹਿਬਾਨ ਅਤੇ ਸੈਕਟਰੀ ਸਾਹਿਬਾਨ, ਮੈਂਬਰ ਸਾਹਿਬਾਨਾਂ ਨੇ ਇੱਥੇ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ 'ਤੇ ਪਹੁੰਚ ਗਏ। ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਏ ਨੇ ਅਤੇ ਰਵਿਦਾਸ ਮਹਾਰਾਜ ਦੀ ਬਾਣੀ ਦਾ ਗਾਇਨ ਕੀਤਾ, ਜਿਸ ਵਿੱਚ ਸਰਦਾਰ ਬੇਅੰਤ ਸਿੰਘ, ਬਾਬਾ ਬੇਅੰਤ ਸਿੰਘ ਜੀ ਨੇ ਬਹੁਤ ਹੀ ਵਧੀਆ ਕਥਾ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਅਤੇ ਸਾਡੇ ਸੁਖਮਨੀ ਸਾਹਿਬ ਬੀਬੀਆਂ ਜੱਥਾ ਸਾਹਨੇਵਾਲ ਦਾ, ਉਹਨਾਂ ਨੇ ਵੀ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਅਤੇ ਅਸੀਂ ਹਰੇਕ ਸਾਲ ਇਹ ਪ੍ਰੋਗਰਾਮ ਕਰਦੇ ਆ ਰਹੇ ਹਾਂ ਅਤੇ ਸਾਡੀ ਇਸ ਕਿਸੇ ਨੂੰ ਬੜੀ ਖੁਸ਼ੀ ਆ ਕਿ ਸਾਡੀ ਇਸ ਪ੍ਰੋਗਰਾਮ 'ਤੇ ਬਹੁਤ ਭਾਰੀ ਸੰਗਤ ਦਾ ਇਕੱਠ ਹੋਇਆ। ਅਤੇ ਹੋਰ ਇਸ ਸਾਹਨੇਵਾਲ ਦੇ ਵਿਖੇ ਹੋਰ ਵੀ ਬਹੁਤ ਦੂਰ ਦੁਰਾਡੇ ਤੋਂ ਜੋ ਇੱਥੇ ਸਾਡੇ ਸਾਹਨੇਵਾਲ ਦੇ ਵਿਖੇ ਲੋਕ ਵੱਸਦੇ ਨੇ, ਉਹਨਾਂ ਨੇ ਬੜੀ ਵੱਧ ਚੜ੍ਹ ਕੇ ਹਿੱਸਾ ਕੀਤੀ ਆ, ਸੇਵਾ ਕੀਤੀ ਆ।
ਅਤੇ ਸਾਨੂੰ ਆਸ ਹੈ ਕਿ ਉਹ ਵੀ ਹਰ ਹੋਰ ਵੀ ਸੇਵਾ ਕਰਦੇ ਰਹਿਣਗੇ। ਅਤੇ ਇਸ ਤਰ੍ਹਾਂ ਹੀ ਸਾਡੀ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਵੀ ਇਸ ਪ੍ਰੋਗਰਾਮ ਤੇ ਬਹੁਤ ਵੱਧ ਚੜ੍ਹ ਕੇ ਸਾਡੇ ਸਾਰੇ ਮੈਂਬਰਾਂ ਸਾਹਿਬਾਨਾਂ ਨੇ ਹਿੱਸਾ ਪਾਇਆ। ਅਤੇ ਇਸ ਸਾਲ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਵੱਲੋਂ ਚੌਦਾਂ ਅਪ੍ਰੈਲ ਨੂੰ ਜਿਫਕੋ ਪੈਲਸ ਵਿਖੇ ਇੱਕ ਸਮੂਹਿਕ ਵਿਆਹ ਕਰ ਰਹੇ ਹਾਂ, ਜਿਸ ਵਿੱਚ ਸਾਰੇ ਹੀ ਇਲਾਕੇ ਦੇ ਅਸੀਂ ਸਹਿਯੋਗ ਚਾਹੁੰਦੇ ਹਾਂ।
ਅੱਜ ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜੋ ਆਗਮਨ ਪੁਰਬ ਦੇ ਸਬੰਧ ਵਿੱਚ ਜੋ ਸਮਾਗਮ ਗੁਰਦੁਆਰਾ ਗੁਰੂ ਰਵਿਦਾਸ ਜੀ ਕੋਹਾੜਾ ਰੋਡ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਜੀ ਈਟੀਓ ਅਤੇ ਸਮੂਹ ਕਮੇਟੀ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਆਰੰਭੇ ਜਾਂਦੇ ਹਨ, ਇਸ ਵਾਰ ਵੀ ਬਹੁਤ ਹੀ ਸਮਾਗਮ ਉਚੇਚੇ ਤੌਰ ਤੇ ਵਧੀਆ ਢੰਗ ਨਾਲ ਕਰਾਏ ਗਏ, ਜੋ ਕਿ ਜਿਸ ਦੇ ਵਿੱਚ ਪ੍ਰਭਾਤ ਫੇਰੀਆਂ, ਨਗਰ ਕੀਰਤਨ ਤੇ ਅੱਜ ਜੋ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਗੁਰਦੁਆਰਾ ਸਾਹਿਬ ਪਏ ਆ ਤੇ ਅੱਜ ਖੁੱਲੇ ਦੀਵਾਨ ਲਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਗੁਰੂ ਸਾਹਿਬ ਦੀਆਂ ਬਾਣੀ ਦੇ ਨਾਲ ਸੰਗਤਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ। ਮੈਂ ਆਪਣੇ ਵੱਲੋਂ, madam Jaswinder Kaur councillor ward number ਗਿਆਰਾਂ ਵੱਲੋਂ ਔਰ ਸਾਡੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਮੈਂ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਦੀ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਇਹ ਸਮਾਗਮ ਕਰਾਉਣ ਦਾ ਬਲ ਬਖਸ਼ਿਓ ਤਾਂ ਜੋ ਅਸੀਂ ਰਲ ਕੇ ਇਸੇ ਪਿਆਰ ਤਪਾਕ ਦੇ ਨਾਲ ਸਾਡੀ ਕੌਮ ਚੜ੍ਹਦੀ ਕਲਾ ਦੇ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।